ਅਸੀਂ ਆਪ ਆ ਕੇ ਇੱਥੇ ਇੰਨੇ ਹੈਰਾਨ ਆ ਕਿ ਜਿਹੜੀਆਂ ਘਰ ਦੀਆਂ ਨੀਆਂ ਤੱਕ ਹੈਗੀਆਂ ਨੇ, ਉਹ ਸਾਰੇ ਦੀਆਂ ਸਾਰੀਆਂ ਹਿਲ ਚੁੱਕੀਆਂ ਨੇ। ਤੇ ਘਰ ਦੇ ਜਿਹੜੇ ਸਾਰੇ ਮੋਤਬਰ ਹੈਗੇ ਨੇ, ਉਹ ਘਰ ਦੇ ਅੰਦਰ ਰਹਿਣ ਤੋਂ ਵੀ ਡਰਦੇ ਨੇ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਕਿਹੜੇ ਟਾਈਮ ਦੇ ਉੱਤੇ ਇਹ ਜਿਹੜੀ ਹੈ ਛੱਤ ਹੈਗੀ ਹੈ ਸਾਡੇ ਸਿਰ ਤੇ ਆ ਜਾਣੀ ਹੈ।
ਤੇ ਪੰਦਰਾਂ ਵੀਹ ਮਿੰਟਾਂ 'ਚ ਪਾਣੀ ਆ ਗਿਆ। ਸਾਡੇ ਕੋਲ ਕੁਛ ਵੀ ਨਹੀਂ ਨਿਕਲਿਆ, ਸਿਰਫ ਬੱਚੇ ਆਪਣੇ ਬਾਹਾਂ ਕੱਢ ਕੇ ਗੁਰਦੁਆਰਾ ਸਾਹਿਬ ਚਲ ਗਏ ਆ। ਆਹ ਭਾਜੀ ਦੇ ਘਰ ਪੰਦਰਾਂ ਦਿਨ ਰਹਿ ਕੇ ਆਏ ਆ, ਪੰਦਰਾਂ ਸੋਲਾਂ ਦਿਨ। ਬੜੀ ਮੁਸ਼ਕਲ ਘਰ ਬਣਾਇਆ ਮਾੜਾ ਮੋਟਾ, ਤੇ ਉਹ ਵੀ ਹੁਣ ਵੱਡੀ ਤੋਂ ਆਫਤ ਇਹ ਆ ਗਈ ਆ ਤੇ ਤੇ ਬੜਾ ਮੁਸ਼ਕਲ ਹੋ ਗਿਆ ਕੰਮ, ਕਰਕੇ ਨਿਕਲਿਆ ਕੋਈ ਨਹੀਂ ਸਾਡੇ ਕੋਲ ਅੰਦਰੋਂ ਤੇ।
ਜੇ ਘਰ ਖਰਾਬ ਹੋ ਗਿਆ, ਉਹਨੂੰ ਰਿਪੇਅਰ ਕਰ ਲਾਂਗੇ। ਗੱਲ ਕੀ, ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਕੋਈ ਆਪਣਾ ਸਮਾਨ ਕੱਢਣ ਦਾ। ਸਾਰੇ ਦਾ ਸਾਰਾ ਹੀ ਜਿਹੜਾ ਆਪਾਂ ਨੂੰ ਦੁਬਾਰਾ ਤੋਂ ਇਹ ਕਰਨਾ ਪੈਣਾ।
ਜਦੋਂ ਪਾਣੀ ਉਤਰਿਆ ਨਾ, ਥੋੜੀ ਜਿਹੀ ਦੁੱਖਵੀਂ ਗੱਲ ਹੈਗੀ ਹੈ ਕਿ ਅਸੀਂ ਨਾ ਇੱਥੇ ਪਹਿਲੇ ਅੰਦਰ ਵੜ ਨਹੀਂ ਸੀ ਆਂਦੇ, ਟਰਾਲੀਆਂ ਹੀ ਟਰਾਲੀਆਂ ਹੜ੍ਹ ਆਏ ਸੀ ਸੇਵਾਦਾਰਾਂ ਦੇ। ਸਾਰਿਆਂ ਨੇ ਆਪਣੇ ਟਰੈਕਟਰ ਥੱਲੇ ਆਪਣੀ ਸੰਸਥਾਵਾਂ ਦੇ ਵੱਡੇ ਵੱਡੇ ਲਾਏ ਹੋਏ ਨੇ ਬੈਨਰ ਤੇ ਸੇਵਾ ਚੱਲ ਰਹੀ ਸੀ। ਅੱਜ ਜਦੋਂ ਆਏ ਆ, ਇੱਥੇ ਇੱਕ ਵੀ ਪਿੰਡ ਦੇ ਵਿੱਚ ਕੋਈ ਸੇ ਐਕਸੈਪਟ ਪਿੰਡ ਦੇ ਆਪਣੇ ਇਹਨਾਂ ਦੀ ਗ੍ਰਾਮ ਪੰਚਾਇਤ ਪੰਚਾਇਤ ਮੈਂਬਰਸ ਤੋਂ ਇਲਾਵਾ ਕੋਈ ਸੰਸਥਾ ਇੱਥੇ ਹੁਣ ਨਹੀਂ ਵਿਖ ਰਹੀ। ਮੈਂ ਕਹਿੰਦਾ ਕਿ water level is down, problems are high.
Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Just Sewa Society team, ਸਾਰੀ ਟੀਮ ਗੁਰਬਖਸ਼ ਸਿੰਘ ਪਿੰਡ ਦੇ ਵਿੱਚ ਆਏ ਆ, ਜਿਹੜੇ ਕਿ ਰਮਦਾਸ ਦੇ ਕੋਲ ਹੈਗਾ। ਤੁਸੀਂ ਦੇਖ ਸਕਦੇ ਹੋ ਉੱਥੇ ਵੀ ਅਸੀਂ ਆਪ ਆ ਕੇ ਇੱਥੇ ਇੰਨੇ ਹੈਰਾਨ ਆ ਕਿ ਜਿਹੜੀਆਂ ਘਰ ਦੀਆਂ ਨੀਆਂ ਤੱਕ ਹੈਗੀਆਂ ਨੇ, ਉਹ ਸਾਰੇ ਦੀਆਂ ਸਾਰੀਆਂ ਹਿਲ ਚੁੱਕੀਆਂ ਨੇ। ਤਰੇੜਾਂ ਇੱਥੋਂ ਤੱਕ ਆ ਚੁੱਕੀਆਂ ਨੇ ਕਿ ਚਗਾਠਾਂ ਤੱਕ ਦਾ ਵੀ ਤੁਸੀਂ ਅੰਦਰ ਨਹੀਂ ਰਹਿ ਸਕਦੇ ਹੋ। ਤੁਸੀਂ ਇਹ ਦੇਖੋ ਕਿ ਪਾਣੀ ਦੀ ਰਫ਼ਤਾਰ, ਇਹਨਾਂ ਨੇ ਦੱਸ ਰਹੇ ਕਿ ਪਿਛਲੇ ਪਾਸੇ ਉਹਦੀ ਆਈ ਹੈ। ਪਾਣੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਤੇਜ਼ ਸੀਗੀ ਕਿ ਉਹਨੇ ਇੰਨਾ ਪਾੜ ਪਾ ਛੱਡਿਆ ਤੇ ਘਰ ਦੇ ਜਿਹੜੇ ਸਾਰੇ ਮੋਤਬਰ ਹੈਗੇ ਨੇ, ਉਹ ਘਰ ਦੇ ਅੰਦਰ ਰਹਿਣ ਤੋਂ ਵੀ ਡਰਦੇ ਨੇ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਕਿਹੜੇ ਟਾਈਮ ਦੇ ਉੱਤੇ ਇਹ ਜਿਹੜੀ ਹੈ ਛੱਤ ਹੈਗੀ ਹੈ ਸਾਡੇ ਸਿਰ ਤੇ ਆ ਜਾਣੀ ਹੈ। ਬਾਹਰ ਉਹਨਾਂ ਨੇ ਆਪਣਾ ਬਸੇਰਾ ਕੀਤਾ ਹੈ, ਤਰਪਾਲਾਂ ਪਾਈਆਂ ਹੋਈਆਂ ਨੇ, ਉੱਥੇ ਆਪਣਾ ਨਾਲ ਰਹਿ ਰਹੇ ਨੇ। ਘਰ ਦੇ ਤੁਸੀਂ ਅੰਦਰ ਆ ਕੇ ਹਾਲਾਤ ਦੇਖੋ ਕਿ ਫਰਿੱਜਾਂ ਤੱਕ ਉਹਨਾਂ ਦੀਆਂ ਸਾਰੀਆਂ ਰੁੜ ਚੁੱਕੀਆਂ ਹੋਈਆਂ ਨੇ। ਸਾਰਾ ਜ਼ਰੂਰੀ ਸਮਾਨ ਜਿੰਨਾ ਵੀ ਹੈ, ਸਾਰੇ ਦਾ ਸਾਰਾ ਹੀ ਨਿਕਲ ਚੁੱਕਾ ਹੈ। ਫਰਿੱਜਾਂ ਕੀ ਇਹ ਤੇ ਵਾਸ਼ਿੰਗ ਮਸ਼ੀਨ ਕੀ, ਪੱਥਰ ਕੀ, ਜ਼ਮੀਨ, ਸਾਰੇ ਦੀਆਂ ਸਾਰੀਆਂ ਤਰੇੜਾਂ ਪੈ ਚੁੱਕੀਆਂ ਹੋਈਆਂ ਨੇ ਘਰ ਦੇ ਅੰਦਰ ਤੇ ਉੱਪਰੋਂ ਦੀ ਇੱਟਾਂ ਤੱਕ ਤੁਸੀਂ ਦੇਖੋ ਥੱਲੇ ਆ ਗਈਆਂ ਹੋਈਆਂ ਨੇ। ਛੱਤ ਸਾਰੀ ਦੀ ਸਾਰੀ ਖਤਮ ਹੋ ਗਈ ਹੈ। ਅੰਦਰ ਘਰ ਦੇ ਵਿੱਚ ਰਹਿਣ ਤੋਂ ਵੀ ਅਗਲੇ ਡਰਦੇ ਨੇ ਕਿ ਅਸੀਂ ਇੱਥੇ ਰਹਿ ਵੀ ਨਹੀਂ ਸਕਦੇ ਹਾਂ। ਜਿਹੜੇ ਘਰ ਦੇ ਇੱਥੇ ਦੇ ਅ, ਜਿਹੜੇ ਮੈਂਬਰ ਰਹਿੰਦੇ ਨੇ, ਉਹ ਆਪ ਕੈਂਸਰ ਪੇਸ਼ੈਂਟ ਹੈਗੇ ਨੇ। ਉਹਨਾਂ ਆਪਣੀ ਛੋਟੀ ਇੱਕ ਬੱਚੀ ਹੈ ਜਿਹਨੂੰ ਉਹ ਪੜ੍ਹਾ ਰਹੇ ਨੇ ਤੇ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਇੱਥੇ ਥੱਲਿਓਂ ਦੀ ਪਾਣੀ ਇੱਥੋਂ ਨਿਕਲਿਆ ਹੈ। ਜਿੰਨਾ ਵੀ ਪਾਣੀ ਤੁਸੀਂ ਦੇਖ ਰਹੇ ਹੋ, ਇਹ ਇੱਥੋਂ ਦੀ ਨੀਆਂ ਦੇ ਵਿੱਚੋਂ ਦੀ ਪਾਣੀ ਸਾਰਾ ਬਾਹਰ ਨਿਕਲ ਕੇ ਆ ਰਿਹਾ।
ਤੇ ਅਸੀਂ ਤੇ ਆਪ ਇੱਥੇ ਆ ਕੇ ਇੰਨੇ ਹੈਰਾਨ ਹੋ ਰਹੇ ਕਿ ਲੋਕੀ ਇੱਥੇ ਰਹਿ ਕਿਵੇਂ ਰਹੇ ਨੇ। ਸਾਨੂੰ ਲੋੜ ਹੈ ਕਿ ਇੱਥੇ ਆ ਕੇ ਤੁਸੀਂ ਪਲੀਜ਼ ਇੱਕ ਦੂਸਰੇ ਦੀ ਸਪੋਰਟ ਬਣੋ, ਹੈਲਪ ਕਰੋ ਕਿ ਅਸੀਂ ਕਿਵੇਂ ਇੱਥੇ ਇਹਨਾਂ ਲੋਕਾਂ ਦਾ ਮੁੜ ਵਸੇਬਾ ਕਿਵੇਂ ਕਰਨਾ ਹੈ। Just Sewa Society ਦੇ ਅਸੀਂ ਥੈਂਕਫੁਲ ਹਾਂ ਕਿ ਉਹ ਸਾਰੀ ਟੀਮ ਇੱਥੇ ਆ ਕੇ ਸਭ ਕੁਝ ਦੇਖ ਰਹੀ ਹੈ ਤੇ ਜਿਹੜੇ ਅਸੀਂ ਰੀਹੈਬਿਲਿਟੇਟ ਕਰਨਾ ਸਟਾਰਟ ਕੀਤਾ ਹੈ, ਲੋਕਾਂ ਦੇ ਘਰ ਬਣਾਉਣੇ ਸ਼ੁਰੂ ਕੀਤੇ ਨੇ। ਕਿੰਨੀ ਕਿੰਨੀ ਇੱਥੇ ਮਿੱਟੀ ਪੈ ਚੁੱਕੀ ਹੋਈ ਸੀ, ਉਹ ਦੱਸ ਰਿਹਾ ਕਿ ਦੋ ਦੋ ਤਿੰਨ ਤਿੰਨ ਫੁੱਟ ਰੇਤ ਸੀਗੀ ਕਿ ਜਿਹੜੀ ਹੁਣ ਇਹਨਾਂ ਨੇ ਕੱਢੀ ਹੈ। ਪਾਣੀ ਦਾ ਲੈਵਲ ਵੀ ਇੱਥੋਂ ਤੱਕ ਆ ਚੁੱਕਾ ਹੋਇਆ ਤੇ ਸਾਰੇ ਦੇ ਸਾਰੇ ਥੱਲਿਓਂ ਦੀ ਸਾਰੇ ਦਾ ਸਾਰਾ ਪਾਣੀ ਦਾ ਕ੍ਰਾਸ ਹੋਇਆ ਹੋਇਆ। ਸਾਰੀਆਂ ਚੀਜ਼ਾਂ ਘਰ ਦੀਆਂ ਜ਼ਰੂਰਤਮੰਦ ਜਿੰਨਾ ਵੀ ਸਮਾਨ ਸੀਗਾ ਸਾਰੇ ਦਾ ਸਾਰਾ ਖਤਮ ਹੋ ਚੁੱਕਾ ਹੋਇਆ। ਫੈਮਿਲੀ ਮੈਂਬਰ ਦੇ ਨਾਲ ਅਸੀਂ ਗੱਲ ਕਰਦੇ ਹਾਂ।
ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੱਸੋ ਵੀ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਆਇਆ ਤੇ ਕਿਵੇਂ ਇਹ ਸਾਰਾ ਕੁਝ ਭਾਣਾ ਵਰਤਿਆ?
ਇਹ ਮੈਡਮ ਜੀ ਆਪਣੇ ਸੁਬਾਹ ਦਾ ਕੋਈ ਸੱਤ ਸਾਢੇ ਕੁ ਸੱਤ ਦਾ ਟਾਈਮ ਸੀ ਤੇ ਪੰਦਰਾਂ ਵੀਹ ਮਿੰਟਾਂ 'ਚ ਪਾਣੀ ਆ ਗਿਆ। ਸਾਡੇ ਕੋਲ ਕੁਛ ਵੀ ਨਹੀਂ ਨਿਕਲਿਆ, ਸਿਰਫ ਬੱਚੇ ਆਪਣੇ ਬਾਹਾਂ ਕੱਢ ਕੇ ਗੁਰਦੁਆਰੇ ਸਾਹਿਬ ਚਲ ਗਏ ਆ। ਆਹ ਭਾਜੀ ਦੇ ਘਰ ਪੰਦਰਾਂ ਦਿਨ ਰਹਿ ਕੇ ਆਏ ਆ, ਪੰਦਰਾਂ ਸੋਲਾਂ ਦਿਨ। ਤੇ ਸਾਰਿਆਂ ਨਾਲੋਂ ਵੱਡੀ ਆਫਤ ਪਹਿਲੇ ਮੇਰੇ ਤੇ ਇਹ ਆਈ ਵੀ ਮੇਰੇ ਘਰ ਨੂੰ ਕੈਂਸਰ ਹੋ ਗਈ ਤੇ ਮੈਂ ਬੜਾ ਸਮਝਿਆ ਵੀ ਬੜੀ ਤਗੜੀ ਆਫਤ ਆ ਗਈ ਹੈ। ਚਲੋ ਮੈਂ ਘਰ ਦਾ ਜੋ ਗਹਿਣਾ ਗੱਟਾ ਆਪਣਾ ਵੇਚ ਕੇ ਨੌ ਮਰਲੇ ਥਾਂ ਸੀ, ਸਰਪੰਚ ਦੇ ਸਾਹਮਣੇ ਪੁੱਛ ਲਓ, ਇਹਨਾਂ ਰਾਹੀਂ ਵਿਕਿਆ ਮੇਰਾ ਨੌ ਮਰਲੇ ਥਾਂ ਬਾਹਰ। ਸਭ ਕੁਝ ਵੇਚ ਕੇ ਮੈਂ ਆਪਣੇ ਘਰਦਿਆਂ ਦਾ ਲਾਇਆ। ਮੈਂ ਸਬਜ਼ੀ ਦਾ ਕੰਮ ਕਰਦਾ ਹਾਂ, ਢਾਈ ਵਜੇ ਰੋਜ਼ਾਨਾ ਉੱਠ ਕੇ ਮੈਂ ਆਪਣੇ ਮਿਹਨਤ ਤੱਕ ਜਾਂਦਾ ਹਾਂ, ਅੰਮ੍ਰਿਤਸਰੋਂ ਸਬਜ਼ੀ ਲਿਆ ਕੇ ਵੇਚੀ ਦੀ ਆ। ਬੜੀ ਮੁਸ਼ਕਿਲ ਘਰ ਬਣਾਇਆ ਮਾੜਾ ਮੋਟਾ, ਤੇ ਉਹ ਵੀ ਹੁਣ ਵੱਡੀ ਤੋਂ ਆਫਤ ਇਹ ਆ ਗਈ ਆ ਮੇਰੇ ਤੇ, ਤੇ ਬੜਾ ਮੁਸ਼ਕਿਲ ਹੋ ਗਿਆ ਕੰਮ, ਜਾਣੀ ਕਿ ਨਿਕਲਿਆ ਕੋਈ ਨਹੀਂ ਸਾਡੇ ਕੋਲ ਅੰਦਰੋਂ ਤੇ।
ਬਿਲਕੁਲ, ਅਸੀਂ ਦੇਖਿਆ ਕਿ ਪਾਣੀ ਸਾਰੀਆਂ ਥੱਲਿਓਂ ਦੀ ਜ਼ਮੀਨ ਦੇ ਵਿੱਚੋਂ ਦੀ ਪਾਣੀ ਨੇ ਸਾਰੇ ਦਾ ਸਾਰਾ ਹੀ ਉਹਨੂੰ ਪਾੜ ਪਾ ਚੁੱਕੇ ਨੇ ਤੇ ਉੱਪਰ ਵੀ ਹੈ, ਤੁਸੀਂ ਦੇਖੋ ਕਿੰਨਾ ਬੁਰਾ ਹਾਲ ਹੈ।
ਹਾਂਜੀ ਹਾਂਜੀ
ਤੁਸੀਂ ਇੱਥੇ ਵੀ ਅਸੀਂ ਪਤਾ ਹੀ ਨਹੀਂ ਹੈ ਕਿ ਕਿਹੜੇ ਵੇਲੇ ਡਰ ਹੈ ਉਹਨਾਂ ਨੂੰ ਕਿ ਕਿਹੜੇ ਵੇਲੇ ਇਹ ਚੀਜ਼ ਸਾਡੇ ਉੱਪਰ ਹੀ ਨਹੀਂ ਆ ਜਾਣੀ ਹੈ।
ਇਹ ਬਿਲਕੁਲ ਰਾਵੀ ਦਰਿਆ ਤੇ ਹੀ ਆ ਅਸੀਂ, ਨਾਲ ਹੀ
ਹਾਂਜੀ।
ਬਿਲਕੁਲ ਰਾਵੀ ਦੇ ਦਰਿਆ ਦੇ ਨਾਲ ਹੀ ਆ ਬਿਲਕੁਲ।
ਦਰਿਆ।
ਅਸੀਂ ਸਰ ਅਸੀਂ ਨਾਲ ਸਾਡੇ ਕੋਲ ਸਰਪੰਚ ਸਾਹਿਬ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। ਸਰ ਤੁਸੀਂ ਦੱਸੋ ਵੀ ਇੱਥੇ ਕਿੰਨੀ ਕੁ ਲੋੜ ਹੈਗੀ ਹੈ ਇਹਨਾਂ ਪਰਿਵਾਰਾਂ ਨੂੰ, ਘਰ ਦੇ ਸਾਰਿਆਂ ਨੂੰ, ਕਿ ਜਿਹੜੀਆਂ ਲੋੜਵੰਦ ਚੀਜ਼ਾਂ ਵੀ ਇਹਨਾਂ ਦੀਆਂ ਉਹ ਵੀ ਸਾਰੀਆਂ ਦੀਆਂ ਸਾਰੀਆਂ ਰੁੜ ਚੁੱਕੀਆਂ ਹੋਈਆਂ ਨੇ।
ਵੇਖੋ ਜੀ, ਜਿਵੇਂ ਆਪਾਂ ਸਵੇਰ ਦੇ ਹੀ ਘਰਾਂ ਦੇ ਸਰਵੇ ਕਰ ਰਹੇ ਹਾਂ, ਤੁਸੀਂ ਵੇਖਿਆ ਹੀ ਆ ਸਾਰੇ ਦੇ ਸਾਰੇ ਸਮਾਨ ਹੀ ਲੋਕਾਂ ਦੇ ਤਬਾਹ ਹੋ ਗਏ ਆ ਜੀ। ਚਲੋ ਜੇ ਘਰ ਖਰਾਬ ਹੋ ਗਿਆ ਉਹਨੂੰ ਰਿਪੇਅਰ ਕਰ ਲਾਂਗੇ, ਗੱਲ ਕੀ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਕੋਈ ਆਪਣਾ ਸਮਾਨ ਕੱਢਣ ਦਾ। ਸਾਰੇ ਦਾ ਸਾਰਾ ਹੀ ਜਿਹੜਾ ਆਪਾਂ ਨੂੰ ਦੁਬਾਰਾ ਤੋਂ ਇਹ ਕਰਨਾ ਪੈਣਾ। ਤਾਂ ਤਕਰੀਬਨ ਸਾਡੇ ਪਿੰਡ ਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਘਰ ਜਿਹੜੇ ਆ ਜਿਹੜੇ ਬਿਲਕੁਲ ਹੀ ਸਮਾਨ ਸਮੇਤ ਖਤਮ ਹੋ ਗਏ ਆ, ਤੇ ਕਈਆਂ ਦੇ ਜੇ ਕਿਸੇ ਦਾ ਘਰ ਬਚਿਆ ਤਾਂ ਉਹਨਾਂ ਦਾ ਸਮਾਨ ਖਤਮ ਹੋ ਗਿਆ। ਤੇ ਇਸ ਕਰਕੇ ਮੈਂ Just Sewa Society ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੇ ਟਾਈਮ ਕੱਢ ਕੇ, ਅੱਜ ਨਹੀਂ ਇਹ ਜਿੱਦਣ ਦਾ ਸਾਡਾ ਇੱਥੇ ਪਾਣੀ ਆਇਆ ਹਰੇਕ ਐਤਵਾਰ ਹੀ ਸਾਡੇ ਕੋਲ ਹੁੰਦੇ ਆ ਆਣ ਕੇ, ਕਦੀ ਮੰਨ ਲਓ ਦੋ ਘਰ ਇਹਨਾਂ ਸਟਾਰਟ ਵੀ ਕਰਵਾਤੇ ਆ ਜੀ। ਪਹਿਲਾਂ ਵੀ ਇਹਨਾਂ ਨੇ ਕੈਂਪ ਲਵਾਇਆ ਸੀ, ਵੱਡੇ ਡਾਕਟਰ ਜਿਹੜੇ ਮੇਨ ਹਸਪੀਟਲ ਤੋਂ ਆਏ ਸੀ ਉਹਨਾਂ ਨੇ ਆਣ ਕੇ ਇੱਥੇ ਕੈਂਪ ਲਾਇਆ। ਫਿਰ ਇਹਨਾਂ ਨੇ ਜੋ ਲੋੜਵੰਦ ਚੀਜ਼ਾਂ ਜ਼ਰੂਰਤਾਂ ਸੀ ਆਪਣਾ ਘਰ ਘਰ ਜਾ ਕੇ ਅਸੀਂ ਪਾਣੀ ਦੇ ਵਿੱਚ ਵੀ ਜਿਹੜਾ ਕਿ ਲੋਕਾਂ ਨੂੰ ਟੈਬਲੇਟ ਵਗੈਰਾ ਜਿਹੜੀਆਂ ਪੈਰ ਖਰਾਬ ਹੋਏ ਸੀ ਉਦੋਂ ਟਿਊਬ ਵਗੈਰਾ ਦਿੱਤੀਆਂ।
ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਆ ਕਿ ਇਹਨਾਂ ਨੇ ਸਾਡੇ ਪਿੰਡ ਦੀ ਆਣ ਕੇ ਸਾਰ ਲਈ ਆ, ਤੇ ਹੋਰ ਵੀ ਇੱਦਾਂ ਦੇ ਜਿਹੜੇ ਸਮਾਜ ਸੇਵੀ ਆ ਇੱਥੇ ਆਉਣ ਕੋਟ ਗੁਰਬਖਸ਼ ਦੇ ਵਿੱਚ ਤੇ ਆਣ ਕੇ ਤੇ ਆਪਣਾ ਇੱਥੇ ਯੋਗਦਾਨ ਪਾਉਣ। ਬਾਕੀ ਮੈਂ ਆਪਣੀ ਸਾਰੇ ਜਿਹੜੀ ਮੇਰੇ ਨਾਲ ਮੈਂਬਰ ਸਾਹਿਬਾਨ ਆ, ਨੌਜਵਾਨ ਪਿੰਡ ਦੇ, ਇਹਨਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਇਕੱਲਾ ਬੰਦਾ ਕੋਈ ਵੀ ਵੱਡਾ ਨਹੀਂ ਹੁੰਦਾ, ਟੀਮ ਦੇ ਨਾਲ ਹੀ ਜਿਹੜਾ ਆ ਵੀ ਇਹ ਵਰਕ ਹੁੰਦਾ, ਤੇ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ। ਹਾਂਜੀ।
ਅਸੀਂ Just Sewa Society ਦੇ ਮੈਂਬਰ ਹਰਸਿਮਰਨ ਸਿੰਘ ਨਾਲ ਵੀ ਗੱਲ ਕਰਦੇ ਹਾਂ ਕਿ ਤੁਸੀਂ ਦੱਸੋ ਕਿ ਸਤਾਈ ਸਤੰਬਰ ਤੋਂ, ਅਗਸਤ ਤੋਂ ਅਸੀਂ ਉਦੋਂ ਤੋਂ ਅਸੀਂ ਸਾਰੀ ਟੀਮ ਦੇ ਨਾਲ ਤੁਸੀਂ ਇੱਥੇ ਹੈਗੇ ਹੋ, ਤੇ ਕੀ ਹਾਲਾਤ ਪਹਿਲੇ ਸੀਗੇ ਤੇ ਹੁਣ ਕੀ ਹਾਲਾਤ ਚੱਲ ਰਹੇ ਨੇ ਇੱਥੇ?
ਦੇਖੋ, ਪਹਿਲੇ ਪਾਣੀ ਸੀ, ਡਰ ਆਇਆ ਸੀ ਕਿ ਛੱਤਾਂ ਤੇ ਚੜ੍ਹੇ ਆ, ਇਹਨਾਂ ਨੂੰ ਰਾਸ਼ਨ ਪਹੁੰਚ ਜਾਵੇ, ਤਰਪਾਲਾਂ ਮਿਲ ਜਾਣ, ਓਡੋਮੋਸ ਮਿਲ ਜਾਣ, ਦਵਾਈਆਂ ਖਾਣ ਨੂੰ ਮਿਲ ਜਾਣ, ਪੀਣ ਨੂੰ ਪਾਣੀ ਮਿਲ ਜਾਵੇ, ਜਿਹੜੀਆਂ ਚੀਜ਼ਾਂ ਕੱਪੜੇ ਮਿਲ ਜਾਣ। ਜਦੋਂ ਪਾਣੀ ਉਤਰਿਆ ਨਾ, ਥੋੜ੍ਹੀ ਜਿਹੀ ਦੁਖਵੀਂ ਗੱਲ ਹੈਗੀ ਹੈ ਕਿ ਅਸੀਂ ਨਾ ਇੱਥੇ ਪਹਿਲੇ ਅੰਦਰ ਵੜ ਨਹੀਂ ਸੀ ਆਉਂਦੇ, ਟਰਾਲੀਆਂ ਹੀ ਟਰਾਲੀਆਂ, ਹੜ੍ਹ ਆਏ ਸੀ ਸੇਵਾਦਾਰਾਂ ਦੇ, ਸਾਰਿਆਂ ਨੇ ਆਪਣੇ ਟਰੈਕਟਰ ਥੱਲੇ ਆਪਣੀ ਸੰਸਥਾਵਾਂ ਦੇ ਵੱਡੇ ਵੱਡੇ ਲਾਏ ਹੋਏ ਨੇ ਬੈਨਰ ਤੇ ਸੇਵਾ ਚੱਲ ਰਹੀ ਸੀ। ਅੱਜ ਜਦੋਂ ਆਏ ਆ ਇੱਥੇ ਇੱਕ ਵੀ ਪਿੰਡ ਦੇ ਵਿੱਚ ਕੋਈ ਸੇ ਐਕਸੈਪਟ ਪਿੰਡ ਦੇ ਆਪਣੇ ਇਹਨਾਂ ਦੀ ਗ੍ਰਾਮ ਪੰਚਾਇਤ, ਪੰਚਾਇਤ ਮੈਂਬਰਸ ਤੋਂ ਇਲਾਵਾ ਕੋਈ ਸੰਸਥਾ ਇੱਥੇ ਹੁਣ ਨਹੀਂ ਵਿਖ ਰਹੀ। ਇਹ ਇੱਥੇ ਕੋਟ ਗੁਰਬਖਸ਼ ਦੀ ਨਹੀਂ ਗੱਲ, ਸਾਰੇ ਪਾਸੇ ਵੇਖ ਰਹੇ ਹਾਂ। ਪਾਣੀ ਉਤਰ ਗਿਆ, it means ਲੋਕਾਂ ਨੂੰ ਲੱਗ ਰਿਹਾ ਪ੍ਰੋਬਲਮ ਖਤਮ ਹੋ ਗਈ। ਮੈਂ ਕਹਿੰਦਾ ਕਿ water level is down, problems are high. ਜਿੰਨਾ ਜਿੰਨਾ ਪਾਣੀ ਦਾ ਲੈਵਲ ਥੱਲੇ ਨਿਕਲਿਆ ਹੋਇਆ, ਉਨੀਆਂ ਉਨੀਆਂ ਇਹਨਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ। ਘਰਾਂ ਦਾ ਹਾਲ ਇਸ ਵੀਡੀਓ 'ਚ ਤੁਸੀਂ ਵੇਖ ਲਿੱਤਾ। ਇਹੋ ਜਿਹੇ ਕਿੰਨੇ ਹੀ ਅੱਜ ਹੀ ਅੱਜ ਤਕਰੀਬਨ ਦਸ ਨਵੇਂ ਘਰ ਵੇਖ ਲਏ, ਵੀਹ ਦਾ ਸੋਚਿਆ ਸੀ, ਦਸ ਨਵੇਂ ਘਰ ਵੇਖ ਲਏ। ਮੈਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਇਹ ਪੂਰਾ ਕਰ ਪਾਵਾਂਗੇ ਕਿ ਨਹੀਂ, ਪਰ ਕਹਿੰਦੇ ਨਾ ਕਿ ਉਮੀਦ ਦੁਨੀਆ ਦਾ ਸਭ ਤੋਂ ਬੜਾ ਸਹਾਰਾ ਹੈ, ਹੌਸਲਾ ਹੋ ਤਾਂ ਤੂਫਾਨੋਂ ਮੇਂ ਵੀ ਕਿਨਾਰਾ ਹੈ। ਇੱਕ ਦੂਜੇ ਦਾ ਹੌਸਲਾ, ਸਰਪੰਚ ਸਾਹਿਬ ਸਾਨੂੰ ਪਿਆਰ ਕਰਦੇ ਨੇ, ਸਾਡੀ ਸਾਰੀ ਟੀਮ ਨੂੰ ਆਪਣੇ ਭੈਣਾਂ ਭਰਾਵਾਂ ਵਾਂਗਣ ਡੀਲ ਕਰਦੇ ਨੇ, ਔਰ ਉਹਨਾਂ ਦੀ ਟੀਮ ਪਹਿਲੇ ਦਿਨ ਤੋਂ ਵੇਖ ਰਿਹਾ ਮੁੰਡੇ ਕਿਸ ਤਰ੍ਹਾਂ ਕੰਮ ਕਰ ਰਹੇ ਸੀ ਇੰਨੇ ਇੰਨੇ ਪਾਣੀ 'ਚੋਂ। ਇਹ ਮੁੰਡੇ, ਇਹ ਮੇਰੇ ਵੀਰ ਮਗਰ ਖੜੇ ਆ, ਇੱਧਰ ਆਓ, ਇਹ ਯੋਧੇ ਆਓ, ਆਹ ਤੁਸੀਂ ਆਇਓ, ਵੇਖੋ ਇਹ ਵੀਰ, ਇਹ ਇਹਨਾਂ ਇਹਨਾਂ ਦਾ ਵੀ ਸਾਰਾ ਘਰ ਖਤਮ ਜੇ ਸੀ। ਨਹੀਂ ਮੂੰਹੋਂ ਇੱਕ ਵਾਰੀ ਇਹਨਾਂ ਨੇ ਕਿਹਾ ਕਿ ਸਿਮਰਨ ਜੀ ਮੇਰਾ ਘਰ ਵੇਖ ਲਓ ਨਾ, ਕਹਿੰਦੇ ਮੇਰੇ ਤੋਂ ਵੀ ਬੁਰੇ ਹਾਲ ਵਾਲੇ ਘਰ ਵੇਖ ਲਓ, ਆਪਣਾ ਬਹੁਤ ਬੁਰਾ ਹਾਲ ਹੈ, ਜਿਹਨੂੰ ਵੇਖ ਕੇ ਅਸੀਂ ਹੈਰਾਨ ਹੋ ਗਏ, ਪਰ ਕਹਿੰਦੇ ਨਹੀਂ ਹੋਰ ਕਰ ਲਓ। ਇਹੋ ਜਿਹੇ ਪੰਜਾਬੀ ਯੋਧੇ ਨੇ। ਸਰਕਾਰਾਂ ਨੂੰ ਨਾ ਇਹ ਮੁੰਡਿਆਂ ਨੂੰ ਨਾ ਚੰਗੇ ਲੈਵਲ ਤੇ ਲਿਆ ਕੇ ਪਿੰਡਾਂ ਦੇ ਵਿੱਚ ਇੰਡਸਟਰੀਆਂ ਡਿਵੈਲਪ ਕਰਕੇ ਇਹਨਾਂ ਨੂੰ ਦਿਓ ਕਿ ਮੁੰਡੇ ਕੰਮ ਕਰਨ ਹੱਥੀਂ। ਜੇ ਸਾਡੇ ਵਰਗਿਆਂ ਨੂੰ ਹੱਥ ਤੇ ਚੁੱਕ ਕੇ ਪਾਣੀ ਚੋਂ ਕੱਢਦੇ ਸੀ ਆ ਕਿ ਤੁਹਾਡਾ ਕਿਤੇ ਨੁਕਸਾਨ ਨਾ ਹੋ ਜਾਏ, ਤੁਹਾਨੂੰ ਕੋਈ ਕੋਈ ਜਾਨਵਰ ਨਾ ਲੜ ਜਾਵੇ, ਤੁਹਾਨੂੰ ਕਿਸੇ ਪਾਣੀ 'ਚ ਕਿਸੇ ਨੂੰ ਕਿਹੜਾ ਤੈਰਨਾ ਆਉਂਦਾ। ਮਹੀਨੇ ਤੋਂ ਉੱਤੇ ਸੇਵਾ ਕੀਤੀ, ਕਿਸੇ ਸਾਰੀ ਟੀਮ 'ਚੋਂ ਕਿਸੇ ਨੂੰ ਤੈਰਨਾ ਨਹੀਂ ਆਉਂਦਾ, ਇੱਕ ਜਾਣੇ ਨੂੰ ਆਉਂਦਾ ਸੀ, ਦੋ ਜਾਣੇ ਨੂੰ ਉਹਨੇ ਬਚਾਇਆ ਵੀ, ਇੱਕ ਜਾਣੇ ਨੂੰ ਟੀਮ 'ਚੋਂ ਸੱਪ ਵੀ ਲੜਿਆ ਗੱਗੋਮਾਹਲ ਦੇ ਕੋਲ।
ਤੇ ਬੇਨਤੀ ਹੈ ਕਿ ਹੁਣ it is the time for rehabilitation. ਅਸੀਂ ਮਿਲ ਕੇ ਫਿਰ ਇਹਨਾਂ ਨੂੰ ਅੱਗੇ ਲੈ ਕੇ ਆਈਏ। ਇਹ ਆਪਣਾ ਬਣਾ ਲੈਣਗੇ ਸਭ ਕੁਝ। ਇਹ ਇਹ ਇਦਾਂ ਦੀ ਮਦਦ ਨਹੀਂ ਚਾਹੁੰਦੇ ਕਿ ਇਹ ਕਹਿੰਦੇ ਨੇ ਕਿ ਮੇਰਾ ਇੱਕ ਕਮਰਾ ਤੇ ਮੇਰੀ ਤਿੰਨ ਕਮਰਿਆਂ ਦੀ ਮਦਦ ਕਰ ਦਿਓ। ਇਹ ਕਹਿੰਦੇ ਜੋ ਨੁਕਸਾਨ ਹੈ ਨਾ, ਉਹ ਨੁਕਸਾਨ ਸਾਡੇ ਨਾਲ ਮਿਲ ਕੇ ਕਰ ਦਿਓ। ਸਰਕਾਰ ਵੀ ਅਸੈਸਮੈਂਟ ਕਰਕੇ ਗਈ ਹੈ। ਨਾਲ ਦੇ ਨਾਲ ਜਦੋਂ ਸਰਕਾਰਾਂ ਦੀਆਂ ਅਸੈਸਮੈਂਟਸ ਹੁੰਦੀਆਂ ਨਾ, ਇਹ ਆਬਵੀਅਸ ਜਿਹੀ ਗੱਲ ਹੈ ਕਿ ਉਹ ਉਨੀਆਂ ਚੀਜ਼ਾਂ ਪੂਰੀਆਂ ਨਹੀਂ ਹੋਣੀਆਂ ਜਿੰਨੀਆਂ ਇੱਥੇ ਲੋੜ ਨੇ। ਸੋ ਜਿਹੜੀਆਂ ਚੀਜ਼ਾਂ ਰਹਿੰਦੀਆਂ ਹੋਣਗੀਆਂ, ਚੱਲ ਰਹੀਆਂ ਨੇ, ਉਹ ਚੀਜ਼ਾਂ Just Sewa Society ਸਰਪੰਚ ਸਾਹਿਬ ਦੀ ਰੇਖ ਦੇਖ ਥੱਲੇ ਪੂਰੀ ਕਰਨਗੇ ਔਰ ਕੋਟ ਗੁਰਬਖਸ਼ ਦੇ ਵਿੱਚ ਸਾਡੀਆਂ ਸੇਵਾਵਾਂ ਜਿਹੜੀਆਂ ਨੇ ਚਲਦੀਆਂ ਰਹਿਣਗੀਆਂ। ਅਸੀਂ ਨਾਲ ਦੇ ਨਾਲ ਹੋਰ ਪਿੰਡਾਂ 'ਚ ਵੀ ਜਾ ਰਹੇ ਹਾਂ। ਸੋ ਬੇਨਤੀ ਹੈ ਸਾਰਿਆਂ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹਨਾਂ ਨੂੰ ਆ ਕੇ ਮਦਦ ਕਰੋ ਕੋਟ ਗੁਰਬਖਸ਼ ਦੇ ਵਿੱਚ। Thank you so much.